ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਚਿੱਬੜਾਂ ਦੀ ਚਟਨੀ ਬਣਾਉਂਦੇ ਆ। ਇਹ ਆਪਾਂ ਜੀ ਤਿੰਨ ਚਿੱਬੜ ਲੈ ਲਏ ਛਿੱਲ ਕੇ, ਤੇ ਇਹ ਆਪਾਂ ਪੁਦੀਨਾ ਲਿਆ, ਇਹ ਆਪਣਾ ਹਰਾ ਧਨੀਆ, ਇਹ ਆਪਾਂ ਵਿੱਚ ਪਾਵਾਂਗੇ, ਤੇ ਇਹ ਚਾਰ ਪੰਜ ਆਪਣੀਆਂ ਹਰੀਆਂ ਮਿਰਚਾਂ, ਇਹ ਅਦਰਕ ਦਾ ਟੁਕੜਾ 1 ਇੰਚ, ਤੇ ਥੋੜ੍ਹਾ ਜਿਹਾ ਆਪਾਂ ਲਸਣ ਪਾਇਆ, ਚਾਰ ਪੰਜ ਕਲੀਆਂ, ਤੇ ਇੱਕ ਆਪਾਂ ਪਿਆਜ਼ ਪਾਇਆ, ਤੇ ਇਹ ਨਮਕ ਹੈ 1 ਚਮਚ, ਤੇ ਇਹ ਹੈਗਾ ਜੀਰਾ। ਜੀਰਾ ਆਪਾਂ ਇਹਦੇ ਵਿੱਚ ਪਾ ਲਾਂਗੇ ਤੇ ਨਾਲ ਹੀ ਆਪਾਂ ਇਹਦੇ ਪਾ ਦਿਆਂਗੇ ਅਦਰਕ, ਲਸਣ ਤੇ ਹਰੀਆਂ ਮਿਰਚਾਂ। ਪਹਿਲਾਂ ਆਪਾਂ ਇਹਨਾਂ ਨੂੰ ਕੁੱਟਾਂਗੇ। ਗਰਮੀਆਂ ਦੇ ਵਿੱਚ ਇਹ ਬਹੁਤ ਵਧੀਆ ਸਬਜ਼ੀ, ਚਟਨੀ ਬਣਦੀ ਆ। ਆਪਾਂ ਇਹ ਪੁਦੀਨਾ ਤੇ ਧਨੀਆ ਇਸ ਕਰਕੇ ਪਾਇਆ ਕਿ ਇਹਦੇ ਨਾਲ ਇਹ ਠੰਡੀ ਹੋ ਜਾਂਦੀ ਚਟਨੀ, ਪਿਆਜ਼ ਨਾਲ ਹਜ਼ਮ ਜਲਦੀ ਹੋ ਜਾਂਦੀ ਹੈ, ਲੂਹ ਨਹੀਂ ਲੱਗਦੀ ਹੈਗੀ। ਤੇ ਜਿਹੜੇ ਹੈਗੇ ਆ ਟਮਾਟਰ, ਸੌਰੀ, ਚਿੱਬੜ, ਤੇ ਉਹਦੇ ਨਾਲ ਹੈਗਾ ਥੋੜ੍ਹਾ ਜਿਹਾ ਕਹਿੰਦੇ ਨਾ ਕਿ ਬੱਚੇ ਕਈ ਵਾਰੀ ਕਹਿੰਦੇ ਆ ਕਿ ਸਾਡਾ ਮੂੰਹ ਪੱਕ ਗਿਆ, ਛਾਲੇ ਹੋ ਗਏ, ਤੇ ਇਸ ਕਰਕੇ ਧਨੀਆ, ਪੁਦੀਨਾ ਤੇ ਤੁਸੀਂ ਪਿਆਜ਼ ਵਿੱਚ ਪਾ ਕੇ ਬਣਾਓ ਤਾਂ ਫਿਰ ਕਦੇ ਵੀ ਮੂੰਹ ਨਹੀਂ। ਹੁਣ ਆਪਾਂ ਇਹ ਪੁਦੀਨਾ ਪਾ ਦਿਆਂਗੇ। ਇਹ ਮੈਂ ਕੱਲ੍ਹ ਹੀ ਲਿਆ ਸੀਗਾ ਤੇ ਗਰਮੀ ਦੇ ਵਿੱਚ ਹਰੇਕ ਚੀਜ਼ ਮੱਚ ਜਾਂਦੀ ਆ। ਇਹ ਆਪਾਂ ਧਨੀਆ ਵਿੱਚ ਪਾ ਦਿੰਦੇ ਨਾਲ ਹੀ, ਇਹ ਦੋਨੇ ਚੀਜ਼ਾਂ ਨੂੰ ਆਪਾਂ ਰਗੜ ਲਾਂਗੇ। ਪੁਦੀਨਾ ਤੇ ਧਨੀਆ ਮੈਂ ਸਾਫ਼ ਕਰਕੇ ਚੰਗੀ ਤਰ੍ਹਾਂ ਇਹਨਾਂ ਨੂੰ ਧੋ ਕੇ ਨਾ ਸੁਕਾ ਲਿਆ ਸੀ ਥੋੜ੍ਹਾ ਜਿਹਾ। ਤੇ ਹੁਣ ਆਪਾਂ ਇਹਨੂੰ ਵੀ ਐਂ ਹੀ ਰਗੜਾਂਗੇ। ਜਦੋਂ ਆਪਣਾ ਕਈ ਵਾਰੀ ਗਰਮੀ 'ਚ ਜੀਅ ਨਹੀਂ ਨਾ ਕਰਦਾ ਸਬਜ਼ੀ ਰੋਟੀ, ਸੌਰੀ, ਸਬਜ਼ੀ ਖਾਣ ਨੂੰ, ਤਾਂ ਫਿਰ ਇਹਦੇ ਨਾਲ ਰੋਟੀ ਚਟਨੀ ਨਾਲ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਪਿਆਜ਼ ਨੂੰ ਵੀ ਆਪਾਂ ਐਂ ਕੁੱਟ ਲਾਂਗੇ। ਪਿਆਜ਼ ਦੀ ਚਟਨੀ, ਜਦੋਂ ਆਪਾਂ ਪਿਆਜ਼ ਕਿਸੇ ਵੀ ਚਟਨੀ 'ਚ ਪਾ ਕੇ ਬਣਾਉਂਦੇ ਆ ਨਾ, ਤਾਂ ਗਰਮੀ ਦੇ ਵਿੱਚ ਲੂਹ ਨਹੀਂ ਲੱਗਦੀ ਹੈਗੀ, ਵਾਰ-ਵਾਰ ਪਿਆਸ ਨਹੀਂ ਲੱਗਦੀ ਤੁਹਾਨੂੰ, ਜੇ ਤੁਸੀਂ ਬਾਹਰ ਵੀ ਕਿਤੇ ਜਾਂਦੇ ਆ ਤਾਂ। ਹੁਣ ਨਾ ਆਪਾਂ ਇਹਦੇ ਵਿੱਚ ਇਹ ਨਮਕ ਪਾ ਦਿਆਂਗੇ। 1 ਚਮਚ ਆਪਾਂ ਨਮਕ ਲਿਆ, ਤੁਸੀਂ ਆਪਦੇ ਟੇਸਟ ਦੇ ਮੁਤਾਬਕ ਪਾ ਸਕਦੇ ਨਮਕ। ਤੇ ਨਾਲ ਹੀ ਆਪਾਂ ਨਾ ਹੁਣ ਇਹ ਚਿੱਬੜ ਪਾ ਲਾਂਗੇ। ਚਿੱਬੜ ਥੋੜ੍ਹਾ ਜਿਹਾ ਚੈੱਕ ਕਰਕੇ ਵੇਖ ਲਿਆ ਕਰੋ, ਕਈ ਵਾਰੀ ਬੀ ਕੌੜਾ ਹੁੰਦਾ।
ਪਹਿਲਾਂ ਹਰ ਘਰ ਦੇ ਵਿੱਚ ਚਿੱਬੜਾਂ ਦੀ ਚਟਣੀ ਜਾਂ ਕਿਸੇ ਵੀ ਚੀਜ਼ ਦੀ ਚਟਣੀ ਬਣਦੀ ਬਣਦੀ ਸੀ ਤੇ ਉਹ ਵੀ ਚਟਣੀ ਆਪਣੇ ਵਾਂਗੂ ਇਸ ਤਰ੍ਹਾਂ ਨਹੀਂ ਹੁੰਦਾ ਸੀਗਾ ਕਿ ਉਹ ਫਰਿੱਜ ਦੇ ਵਿੱਚ ਬਣਾ ਕੇ ਰੱਖ ਲੈਂਦੇ ਸੀ ਵੀ 2-3 ਦਿਨ ਖਾਂਦੇ ਸੀ। ਸੁਬਾਹ ਸ਼ਾਮ ਬਣਦੀ ਸੀ ਤੇ ਉਹ ਜ਼ਿਆਦਾ ਟੇਸਟੀ ਲੱਗਦੀ ਸੀਗੀ। ਹਰ ਘਰ ਦੇ ਵਿੱਚ ਇਹ ਬਣਦੀ ਸੀ ਚਟਨੀ। ਬਸ ਹੁਣ ਆਪਾਂ ਨਾ ਇਹਨੂੰ ਹੌਲੀ ਹੌਲੀ ਐਂ ਰਗੜੀ ਚੱਲਾਂਗੇ ਤੇ ਇਹਦੇ ਵਿੱਚੋਂ ਆਪਾਂ ਚੰਗੀ ਤਰ੍ਹਾਂ ਇਹਦੇ ਬੀਜ ਆ ਜਿਹੜੇ, ਇਹਦੀ ਗਿਰੀ ਆ ਜਿਹੜੀ, ਚੰਗੀ ਤਰ੍ਹਾਂ ਆਪਾਂ ਕੱਢ ਦਿਆਂਗੇ ਇਸ ਤਰ੍ਹਾਂ ਕਰਕੇ। ਇਹ ਵਿੱਚੇ ਰਗੜੀ ਜਾਊਗੀ ਸਾਰੀ। ਇਹੀ ਮੇਨ ਇਹਦੀ ਚਟਨੀ ਹੁੰਦੀ ਹੈ ਕਿ ਆਪਾਂ ਬੀਜ ਉਵੇਂ ਨਹੀਂ ਰੱਖਣੇ ਹੁੰਦੇਗੇ, ਫਿਰ ਤਾਂ ਉਹਦਾ ਕੋਈ ਫਲੇਵਰ ਨਹੀਂ ਆਉਂਦਾ ਹੈਗਾ। ਐਂ ਹੌਲੀ ਹੌਲੀ ਕਰਕੇ ਇਹਨੂੰ ਬਣਾਓ, ਕਿਉਂਕਿ ਇਹਦੇ ਛਿੱਟੇ ਵੀ ਪੈਣ ਲੱਗ ਜਾਂਦੇ ਨੇ ਥੋੜ੍ਹੇ ਜਿਹੇ। ਬਸ ਇਹਨੂੰ ਇਸ ਤਰ੍ਹਾਂ ਕਰਕੇ ਰਗੜਨਾ ਆਪਾਂ। ਇਹ ਨਾ ਹੁਣ ਆਪਣਾ ਦਾਣਾ ਇੱਕ ਇੱਕ ਇਸ ਤਰ੍ਹਾਂ ਕਰਕੇ ਇਹਦਾ ਜਿਹੜਾ ਬੀਜ ਆ ਇੱਕ ਇੱਕ ਕਰਕੇ ਮਰ ਗਿਆ, ਮਾੜਾ ਮੋਟਾ ਕੋਈ ਕੋਈ ਰਹਿ ਗਿਆ। ਤੇ ਇਹੀ ਚਟਨੀ ਜ਼ਿਆਦਾ ਸਵਾਦ ਬਣਦੀ ਹੈ। ਜਦੋਂ ਜ਼ਿਆਦਾ ਬੀਜ ਹੁੰਦੇ ਆ ਤਾਂ ਉਹ ਚਟਨੀ ਸਵਾਦ ਨਹੀਂ ਬਣਦੀ ਹੈਗੀ। ਜਿਹੜੇ ਇਹਦੇ ਮਗਜ ਆ ਨਾ, ਉਹ ਵੀ ਵਿੱਚੋਂ ਨਿਕਲ ਵੀ ਪੀਸੇ ਜਾਂਦੇ ਵਿੱਚ, ਇਸ ਕਰਕੇ ਇਹਦਾ ਚਟਨੀ ਦਾ ਟੇਸਟ ਜ਼ਿਆਦਾ ਵਧੀਆ ਬਣ ਜਾਂਦਾ। ਲਓ ਜੀ, ਆਪਣੀ ਚਟਨੀ ਬਣ ਕੇ ਹੋ ਗਈ ਤਿਆਰ। ਆਪਾਂ ਕੁੰਡਾ ਪੂੰਝ ਲੈਂਦੇ ਆ ਤੇ ਘੋਟਣਾ ਵੀ ਪੂੰਝ ਲੈਂਦੇ ਆ। ਦੋਨੇ ਚੀਜ਼ਾਂ ਨੂੰ ਆਪਾਂ ਪੂੰਝ ਕੇ ਰੱਖ ਲੈਂਦੇ ਹਾਂ। ਹੁਣ ਆਪਾਂ ਇੱਧਰ ਸਾਰੀ ਕੌਲੀ 'ਚ ਚਟਨੀ ਕੱਢ ਲੈਂਦੇ ਆ। ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਉਂਦੀ ਹੈ ਚਟਨੀ ਵਗੈਰਾ ਦੀ ਜਾਂ ਕੋਈ ਵੀ, ਤਾਂ ਜ਼ਰੂਰ ਤੁਸੀਂ ਇਹਨੂੰ ਬਣਾ ਕੇ ਵੀ ਦੇਖੋ, ਟਰਾਈ ਵੀ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੇ ਸ਼ੇਅਰ ਵੀ ਕਰਿਓ।